ਬੀਤੇ ਦਿਨੀ ਬੰਗਾ ਵਿਖੇ ਜੋ ਗੋਲੀਆਂ ਚਲਾਈਆਂ ਗਈਆਂ ਸਨ ਬੱਸ ਅੱਡੇ ਦੇ ਕੋਲ, ਥਾਣਾ ਸਿਟੀ ਦੇ ਕੋਲ, ਉਸ ਦੇ ਵਿੱਚ ਇੱਕ ਨੌਜਵਾਨ ਜਿਸ ਦੀ ਉਮਰ ਕਰੀਬ ਕਰੀਬ ਜਿਹੜੀ ਹੈਗੀ ਆ ਇੱਕੀ ਬਾਈ ਸਾਲ ਦੱਸੀ ਜਾਂਦੀ ਹੈ, ਜਿਸ ਦੀ ਕਿ ਜਿਹੜੀ ਹੈਗੀ ਆ ਕਿ ਮੌਤ ਹੋ ਚੁੱਕੀ ਹੈਗੀ ਆ। ਤੇ ਇਹ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪਹਿਲਾਂ ਅਸੀਂ ਤੁਹਾਨੂੰ ਉਹ ਸਾਰੀ ਖਬਰ ਜਿਹੜੀ ਹੈਗੀ ਆ ਕਿ ਦਿਖਾਈ ਸੀਗੀ। ਜਿਹੜੀਆਂ ਇਹ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਇਹਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਗੱਡੀ ਵਿੱਚ ਸਵਾਰ ਨੌਜਵਾਨ ਨੇ ਔਰ ਆ ਤੁਸੀਂ ਅ, ਪੂਰੀ ਟ੍ਰੈਫਿਕ ਦੇ ਵਿਚਕਾਰ ਜੇ ਇੱਕ ਗੱਡੀ ਹੈਗੀ ਆ, ਉਹਦੇ ਵਿੱਚ ਦੇਖੋਗੇ ਕਿ ਕੁਝ ਨੌਜਵਾਨ ਜਿਹੜੇ ਆ ਉਤਰਦੇ ਹੈਗੇ ਆ, ਉਹਨਾਂ ਦੇ ਹੱਥਾਂ ਦੇ ਵਿੱਚ ਰਿਵਾਲਵਰ ਵੀ ਹੈਗੇ ਆ ਔਰ ਗੱਡੀ ਦੇ ਉੱਪਰ ਜਿਹੜਾ ਹੈਗਾ ਆ ਉਹ ਫਾਇਰਿੰਗ ਜਿਹੜੀ ਆ ਕਿ ਕਰ ਰਹੇ ਹੈਗੇ ਆ। ਔਰ ਇਹ ਬੇਹੱਦ ਹੀ ਜਿਹੜੀ ਹੈਗੀ ਦੁੱਖ ਦੀ ਗੱਲ ਹੈਗੀ ਆ ਕਿ ਜੇਕਰ ਕਿਤੇ ਕੋਈ ਰੰਜਿਸ਼ ਹੋਵੇ ਜਾਂ ਕੋਈ ਗੱਲਬਾਤ ਵੀ ਹੋਵੇ, ਕਿਸੇ ਦੀ ਜਾਨ ਲੈ ਲੈਣਾ ਜਿਹੜਾ ਆ ਕਿਸੇ ਨੂੰ ਕੋਈ ਹੱਕ ਨਹੀਂ ਹੈ। ਅਗਰ ਕੋਈ ਸ਼ਿਕਵਾ ਗਿਲਾ, ਕੋਈ ਸ਼ਿਕਾਇਤ ਹੈਗੀ ਆ ਤਾਂ ਉਸ ਦੀ ਰਿਪੋਰਟ ਜਿਹੜੀ ਹੈਗੀ ਆ, ਥਾਣਾ ਬੈਠਾ ਹੈਗਾ, ਪਿੰਡ ਦੀਆਂ ਪੰਚਾਇਤਾਂ ਬੈਠੀਆਂ ਹੈਗੀਆਂ ਆ, ਉਹਨਾਂ ਦੇ ਵਿੱਚ ਬਹਿ ਕੇ ਜਿਹੜੇ ਆ ਮਾਮਲੇ ਨੂੰ ਹੱਲ ਕਰ ਲੈਣਾ ਚਾਹੀਦਾ ਹੈਗਾ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਸਾਡੇ ਕੋਲ ਜਿਹੜੀ ਆ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਹੈਗੀ ਆ ਇਹ ਵੀਡੀਓ ਆਈ ਹੈਗੀ ਆ। ਔਰ ਤੁਸੀਂ ਬਿਲਕੁਲ ਧਿਆਨ ਦੇ ਨਾਲ ਦੇਖੋਗੇ ਕਿ ਗੱਡੀ ਦੇ ਵਿੱਚੋਂ ਨੌਜਵਾਨ ਜਿਹੜੇ ਹੈਗੇ ਆ ਉਤਰਦੇ ਹੈਗੇ ਆ ਔਰ ਟ੍ਰੈਫਿਕ ਜਿਹੜੀ ਆ ਤਕਰੀਬਨ ਤਕਰੀਬਨ ਜਿਹੜੀ ਆ ਉਹ ਜਾਮ ਹੀ ਹੋ ਜਾਂਦੀ ਹੈਗੀ ਆ। ਗੱਡੀ ਵਿੱਚੋਂ ਉਤਰ ਕੇ ਨੌਜਵਾਨ ਜਿਹੜੇ ਹੈਗੇ ਆ ਕਿ ਉਹ ਦੂਸਰੀ ਗੱਡੀ ਦੇ ਉੱਪਰ ਜਿਹੜੀ ਆ ਫਾਇਰਿੰਗ ਕਰਦੇ ਹੈਗੇ ਆ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ Nawanshahr Doaba YouTube channel ਦੇ ਉੱਪਰ ਪੂਰੀ ਰਿਪੋਰਟ ਜਿਹੜੀ ਆ, ਪੂਰੀ ਖਬਰ ਜਿਹੜੀ ਆ, ਉਹ ਵੀ ਅਸੀਂ ਤੁਹਾਨੂੰ ਅਸੀਂ ਦਿਖਾ ਚੁੱਕੇ ਹੈਗੇ ਆ ਕੱਲ। ਪਰ ਜੋ ਸਾਡੇ ਕੋਲ ਅੱਜ ਵੀਡੀਓ ਸਾਹਮਣੇ ਆਈ ਹੈਗੀ ਆ, ਉਹ ਵੀ ਜਿਹੜੀ ਹੈਗੀ ਆ ਕਿ ਅਸੀਂ ਆਪਣੇ ਦਰਸ਼ਕਾਂ ਦੀ ਜਿਹੜੀ ਆ ਨਜ਼ਰ ਕਰ ਰਹੇ ਹੈਗੇ ਆ। ਔਰ ਬਿਲਕੁਲ ਹੀ ਬਹੁਤ ਹੀ ਬੇਹੱਦ ਹੀ ਖੌਫਨਾਕ ਜਿਹੜਾ ਇਹ ਹਾਦਸਾ ਸੀ। ਔਰ ਇਸ ਮੌਕੇ ਦੇ ਉੱਪਰ ਜਿਹੜੀਆਂ ਹੈਗੀਆਂ ਕੋਈ ਪੰਦਰਾਂ ਜਾਂ ਪੰਦਰਾਂ ਤੋਂ ਉੱਪਰ ਗੋਲੀਆਂ ਜੋ ਹੈਗੀਆਂ, ਜੋ ਕਿਹਾ ਜਾ ਰਿਹਾ ਹੈਗਾ ਆ, ਉਹ ਚਲਾਈਆਂ ਗਈਆਂ ਹੈਗੀਆਂ। ਇਸ ਦੌਰਾਨ ਜਿਹੜੇ ਆ ਟੋਟਲ ਜਿਹੜੇ ਹੈਗੇ ਆ ਜ਼ਖਮੀ, ਜੋ ਦੱਸਿਆ ਗਿਆ ਹੈਗਾ ਕਿ ਪੰਜ ਕੁ ਜਣੇ ਜ਼ਖਮੀ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਜਿਹੜਾ ਹੈਗਾ, ਇੱਕ ਨੌਜਵਾਨ ਜਿਹੜਾ ਹੈਗਾ ਆ, ਹਜੇ ਚੜ੍ਹਦੀ ਉਮਰ ਦਾ ਹੀ ਨੌਜਵਾਨ ਹੈ, ਜਿਸ ਦੀ ਕਿ ਜਿਹੜੀ ਆ ਵੀ ਇੱਕੀ ਬਾਈ ਸਾਲ ਦੀ ਉਮਰ ਦੱਸੀ ਜਾ ਰਹੀ ਆ ਕਿ ਉਸ ਦੀ ਜਿਹੜੀ ਆ ਕਿ ਮੌਤ ਹੋ ਗਈ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਹੋ ਆਪਣੇ ਤਸਵੀਰਾਂ ਦੇ ਵਿੱਚ ਜਿਹੜੀ ਆ ਗੱਡੀ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ, ਆਪਣੇ ਗੱਡੀ ਦੇ ਵਿੱਚੋਂ ਉਤਰ ਕੇ ਕਿਸ ਤਰ੍ਹਾਂ ਜਿਹੜੇ ਹੈਗੇ ਆ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਜਿਹੜਾ ਹੈਗਾ ਦੂਸਰੀ ਗੱਡੀ ਦੇ ਉੱਪਰ ਜਿਹੜੀਆਂ ਗੋਲੀਆਂ ਹੈਗੀਆਂ ਉਹ ਚਲਾਈਆਂ ਜਾ ਰਹੀਆਂ ਹਨ। ਸੋ ਸਾਡੀ ਵੀ Nawanshahr Doaba YouTube channel ਨੂੰ ਦੀ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜੇਕਰ ਕਿਤੇ ਵੀ ਕੋਈ ਗਿਲਾ ਸ਼ਿਕਵਾ ਹੋਵੇ ਜਾਂ ਕੋਈ ਸ਼ਿਕਾਇਤ ਹੋਵੇ ਜਾਂ ਕੋਈ ਇੱਕ ਦੂਸਰੇ ਨਾਲ ਦੁਸ਼ਮਣੀ ਹੋਵੇ, ਉਸ ਦਾ ਹੱਲ ਕਿਸੇ ਦੀ ਜਾਨ ਲੈ ਲੈਣਾ ਨਹੀਂ ਹੁੰਦਾ ਹੈ, ਕਿਉਂਕਿ ਉਸ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਖੁਦ ਫੜੇ ਜਾਂਦੇ ਹੈਗੇ ਆ ਤਾਂ ਤੁਹਾਨੂੰ ਵੀ ਜਿਹੜਾ ਹੈਗਾ ਅਦਾਲਤਾਂ ਕਚਹਿਰੀਆਂ ਦੇ ਚੱਕਰ, ਤੇ ਸਾਬਤ ਹੋ ਜਾਣ ਦੇ ਉੱਪਰ ਜਿਹੜੇ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਹੈਗਾ ਆ। ਇਸ ਤਰ੍ਹਾਂ ਇੱਕ ਪਰਿਵਾਰ ਨਹੀਂ ਬਲਕਿ ਦੋ ਪਰਿਵਾਰ ਜਿਹੜੇ ਹੈਗੇ ਆ ਕਿ ਉਹ ਖਤਮ ਹੋ ਜਾਂਦੇ ਨੇ। ਦੋ ਪਰਿਵਾਰਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਕਿ ਉਹ ਦਾਅ ਤੇ ਲੱਗ ਜਾਂਦੀ ਆ। ਬੇਸ਼ੱਕ ਦੂਸਰਾ ਵਿਅਕਤੀ ਜਿਹੜਾ ਹੈਗਾ ਜਿਸ ਦੀ ਮੌਤ ਹੋ ਚੁੱਕੀ ਆ, ਉਹ ਤੇ ਹੋ ਹੀ ਚੁੱਕੀ ਹੈ, ਲੇਕਿਨ ਜਿਹੜੇ ਗੋਲੀਆਂ ਚਲਾਉਣ ਵਾਲੇ ਵੀ ਹੁੰਦੇ ਆ ਜਾਂ ਇਹੋ ਜਿਹੇ ਘਟਨਾਵਾਂ ਕਰਨ ਵਾਲੇ ਵੀ ਹੁੰਦੇ ਆ, ਉਹ ਜਦੋਂ ਸਲਾਖਾਂ ਦੇ ਪਿੱਛੇ ਜਾਂਦੇ ਹੈਗੇ ਆ, ਉਸ ਤੇ ਪਰਿਵਾਰ ਜਿਹੜਾ ਹੈਗਾ ਆ ਪਿੱਛੋਂ ਉਹਨਾਂ ਦੇ ਉੱਪਰ ਕੀ ਬੀਤਦੀ ਹੈਗੀ ਆ, ਇਹ ਵੀ ਜਰਾ ਜ਼ਰੂਰ ਸੋਚ ਲਿਆ ਕਰਨ। ਇਸ ਕਰਕੇ ਜਿਹੜਾ ਹੈਗਾ ਕਿ ਦੁਸ਼ਮਣੀ ਨੂੰ ਇੱਥੋਂ ਤੱਕ ਨਾ ਲੈ ਕੇ ਜਾਓ ਕਿ ਕਿਸੇ ਦੀ ਜਿਹੜੀ ਹੈਗੀ ਆ ਕਿ ਜਾਨ ਲੈਣੀ ਪਵੇ ਜਾਂ ਜਾਂ ਜਾਨ ਚਲੀ ਜਾਵੇ। ਸੋ ਇਹ ਜਿਹੜੇ ਹੈਗਾ ਆ ਕਿ Nawanshahr Doaba YouTube channel ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ। ਇਹ ਵੀਡੀਓ ਜਿਹੜੀ ਹੈਗੀ ਆ ਕਿ ਸਾਡੇ ਕੋਲ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਆਈ ਹੈਗੀ ਆ ਔਰ ਤੁਸੀਂ ਇਹ ਵੀਡੀਓ ਜਿਹੜੀ ਆ ਚੈਨਲ ਦੇ ਉੱਪਰ ਦੇਖ ਪਾ ਰਹੇ ਹੋ।